ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨਹੀਂ ਬੋਲਣ ਦੇ ਰਹੀ ਮੀਡੀਆ ਨੂੰ, ਸੈਂਟਰ ਦੇ ਵਿੱਚ ਤੁਹਾਡੀ ਪਾਰਟੀ ਬੀਜੇਪੀ ਨਹੀਂ ਬੋਲਣ ਦੇ ਰਹੀ। ਜਿਹੜੇ ਅੱਜ ਕੱਲ੍ਹ ਲੀਡਰ ਨੇ ਉਹਨਾਂ ਨੂੰ ਸੱਚ ਸੁਣਨਾ ਪਸੰਦ ਹੀ ਨਹੀਂ।
ਮੈਂ ਉਸ ਬੰਦੇ ਨੂੰ ਲੀਡਰ ਗਿਣਦਾ ਜਿਹੜਾ ਆਪਣੀ ਬਦਖੋਈ ਸੁਣਨ ਦਾ ਆਦੀ ਹੋਵੇ।
ਪੰਥਕ ਹਲਕੇ ਦੇ ਵਿੱਚ ਬੀਜੇਪੀ ਨੂੰ ਲੋਕ ਵੋਟ ਪਾਉਣਗੇ ਉਸ ਤਰੀਕੇ ਨਾਲ, ਕਿਉਂਕਿ ਜਿੱਥੇ
ਪਾਣਗੇ, ਪਾਣਗੇ, ਪਾਣਗੇ।
ਸੰਦੀਪ ਸੰਨੀ ਦਾ ਭਰਾ ਜਿਹੜਾ ਕਲੇਮ ਕਰਦਾ ਵੀ ਉਹਨੇ ਸੂਰੀ ਦਾ, ਅਕਾਲੀ ਦਲ ਕਲੇਮ ਕਰਦਾ ਵੀ ਅਸੀਂ ਧਰਮੀ ਫੌਜੀ ਦੇ ਪਰਿਵਾਰ ਨੂੰ ਮੌਕਾ ਦਿੱਤਾ, ਤੁਹਾਡੇ ਕੋਲ ਕੀ ਹੈ?
ਹੁਣ ਇੱਕ ਬੰਦਾ ਕਤਲ ਕਰਦਾ ਹੈ, ਕਤਲ ਕਰਕੇ ਦੁਬਾਰਾ ਉਹਨੂੰ ਅਸੀਂ ਉਹ ਕਿਸ ਲੈਵਲ ਦੇ ਵਿੱਚ ਅਸੀਂ ਲਿਆ ਕੇ ਪ੍ਰੋਜੈਕਟ ਕਰ ਰਹੇ ਹਾਂ? ਜੇ ਯੁੱਧ ਨਸ਼ੇ ਵਿਰੁੱਧ ਹੈ ਤੇ ਫਿਰ ਇਹ ਹਰਮੀਤ ਸਿੰਘ ਸੰਧੂ ਨੂੰ ਕਿਉਂ ਲੈ ਕੇ ਆਏ?
ਭਗਵੰਤ ਮਾਨ ਸਾਹਿਬ ਉੱਥੇ ਜਾ ਕੇ ਕਿੱਕਲੀ ਪਾਉਂਦੇ ਨੇ।
ਕਿੱਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਬੀਰ ਦੀ।
ਕਿਸੇ ਕਲਾਊਨ ਨੂੰ ਚੁਣ ਕੇ ਲਿਆਓਗੇ, ਇੱਕ ਮੁੱਖ ਮੰਤਰੀ ਬਣਾਓਗੇ ਤੇ ਉਹ ਸਰਕਸ ਹੀ ਕਰੇਗਾ। ਪ੍ਰਾਈਮ ਮਿਨਿਸਟਰ ਸਾਹਿਬ ਦਾ ਸਿੱਖ ਧਰਮ ਦੇ ਲਈ ਉਹਨਾਂ ਦੀ ਆਸਥਾ, ਜਿਸ ਤਰੀਕੇ ਨਾਲ ਉਹ ਇੱਜ਼ਤ ਮਾਣ ਕਰਦੇ ਨੇ।
ਤੁਹਾਡੇ ਯਾਦ ਹੋਣਾ ਉਹਨਾਂ ਨੇ ਕਿਹਾ ਸੀ ਬੰਦੀ ਸਿੰਘ ਅਸੀਂ ਛੱਡਾਂਗੇ, ਛੱਡੇ ਕਿਉਂ ਨਹੀਂ ਗਏ ਹੁਣ ਤੱਕ?
ਉਹ ਦੇਖੋ, ਉਹਦੇ ਵਿੱਚ ਕਈ ਕਾਰਨ ਨੇ।
ਤੁਸੀਂ ਪਿਛਲੀ ਵਾਰ ਮੇਰੇ ਨਾਲ ਇੰਟਰਵਿਊ ਕੀਤੀ ਸੀ, ਤੁਸੀਂ ਕਿਹਾ ਸੀ ਅੰਮ੍ਰਿਤਪਾਲ ਸਿੰਘ ਬਾਹਰ ਆ ਰਿਹਾ।
ਅੰਮ੍ਰਿਤਪਾਲ ਹੋਰਾਂ ਦਾ ਉਹਨਾਂ ਨੂੰ ਰਿਹਾ ਕੀਤਾ ਜਾ ਰਿਹਾ ਹੈ। ਦੇਖੋ।